ਸੋਹਣੇ ਸੋਹਣੇ ਕਾਕੇ ਨੂੰ, ਮਿੱਠੀ ਮਿੱਠੀ ਪੌੜੀ ਨੂੰ ਜੀ, ਸੋਹਣੇ ਸੋਹਣੇ ਕਾਕੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ 'ਚ ਰੱਖੀਂ, ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੀਂ। ਤੇ ਲੋ, ਆ ਲੋ, ਲੈ ਲੈ ਲੈ। ਖੜ ਜਾ, ਖੜ ਜਾ, ਆ ਲਓ ਜੀ। ਸਭ ਦੀਆਂ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰਨੀਆਂ, ਦਿਲੋਂ ਅਰਦਾਸ ਆ ਜੀ। ਤੁਹਾਨੂੰ ਪਤਾ ਜੀ, ਵਿਆਹ ਦੇ ਦਿਨ ਆ ਜੀ, ਰੋਜ਼ ਜਿਹੜਾ ਟਾਈਮ ਆ ਹੁਣ ਫਟਾਫਟ ਨੱਠਿਆ ਜਾ ਰਿਹਾ, ਜਿਹੜਾ ਦਿਨ ਹੈ ਉਹ ਵਿਆਹ ਦੇ ਨੇੜੇ ਨੂੰ ਆ ਰਿਹਾ। ਕੰਮ ਖਾਸੇ ਪਏ ਹਾਲ, ਬਹੁਤ ਕੰਮ ਪਏ ਹਾਲ। ਬੱਲੇ ਬੱਲੇ ਬੱਲੇ। ਜਦ ਮੈਂ ਅੱਜ ਸਵੇਰੇ ਉੱਠਿਆ 3 ਵਜੇ ਦੇ ਕਰੀਬ, ਮੇਰੀ ਅੱਖ ਖੁੱਲ ਗਈ, ਮੇਰੀ ਰੀਲ ਚੱਲ ਪਈ ਵੀ ਆ ਵੀ ਰਹਿੰਦਾ, ਆ ਵੀ ਰਹਿੰਦਾ, ਆ ਵੀ ਰਹਿੰਦਾ, ਆ ਵੀ ਰਹਿੰਦਾ। ਔਰ ਮੈਨੂੰ ਹੁਣ ਯਾਦ ਨਹੀਂ ਆ ਰਹੇ, ਮੈਂ ਹੋਰ ਰੀਲ ਦੇ ਵਿੱਚ ਸਭ ਕੁਝ ਯਾਦ ਆ ਰਿਹਾ ਤਾਂ ਪੱਧਰ ਤੇ ਵੀ ਉਹ ਜੈਸਮੀਨ ਨਾਲ ਵਿਆਹ ਵਾਲੀ ਰੀਲ ਚੱਲ ਪਈ ਸੀ ਸਾਰੀ ਉਹ। ਹੁਣ ਮੈਂ ਕੱਲੀ ਕੱਲੀ ਗੱਲ ਬੈਠ ਕੇ ਲਿਖਣੀ ਆ ਵੀ ਆਹ ਕੰਮ ਹੋਣੇ ਵਾਲਾ, ਉਹ ਜਿਹੜਾ ਟਾਈਮ ਗੱਲ ਹੋਣਾ, ਉਹੀ ਟਾਈਮ ਗੱਲ ਹੀ ਹੋਣਾ ਉਹ। ਅੱਜ ਇੱਕ ਤਾਂ ਭਾਬੀ ਗੱਲ, ਸੁਖਵੀਰ, ਮੇਰੀ ਗੱਲ ਸੁਣੋ ਇੱਧਰ।
ਦੱਸੋ।
ਅੱਜ ਕਣਕ ਧੋ ਲਓ ਪਹਿਲਾਂ ਤਾਂ, ਠੀਕ ਹੈ ਨਾ? ਇਹ ਵੀ ਜ਼ਰੂਰੀ ਆ। ਕਣਕ ਤੁਹਾਡੀ ਧੋ ਨਹੀਂ ਸੁੱਕ ਜਾਣੀ ਤੇ ਬਹੁਤ ਸੋਹਣੀ ਧੁੱਪ ਹੈ ਤੇ ਇਹਦੇ ਵਿੱਚ ਆਪਾਂ ਕਣਕ ਧੋ ਕੇ ਸੁਕਾ ਲਈਏ ਉਹਨੂੰ। ਤੇ ਬਾਕੀ ਮੱਕੀ ਦਾ ਆਟਾ ਫਿਰ ਆ ਕਿਆ ਹੋਇਆ?
ਮੱਕੀ ਦਾ ਆਟਾ ਤਾਂ
ਮੇਰੇ ਫੋਨ ਪਰੇ ਬੈਠ ਗਈ ਨਾ, ਦੱਸ ਤੋੜਤਾ।
ਪਾਤਾ ਭੋਗ, ਕਰਤਾ ਕੰਮ। ਕਿੱਡਾ ਸਕ੍ਰੈਚ ਆਇਆ ਸੀ।
ਉਹੀ ਕੰਮ ਜਿੱਤੋਂ
ਸ਼ੀਸ਼ੇ ਤੇ ਸਕ੍ਰੈਚ ਪੈ ਗਿਆ।
ਬਸ ਸੁਖਵੀਰ ਦਾ ਕੰਮ ਇਹੀ ਤਾਂ, ਬਸ ਮੈਂ ਦੇਖ ਲਿਆ।
ਹਾਂ।
ਕੰਮ ਹੋ ਗਿਆ ਉਹੀ ਕੰਮ। ਚਲੋ ਕੋਈ ਨਹੀਂ, ਲੱਖ ਰੁਪਏ ਦਾ ਫੋਨ ਆ ਹੈ।
1.5 ਲੱਖ ਦਾ।
ਹੁਣ ਤਾਂ ਲੱਖ ਦੀ ਰਹਿ ਗਿਆ।
ਹੀ ਰਹਿ ਗਿਆ ਹੁਣ, ਪਰ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਰੋਟੀ ਚੂਰਦੇ ਹਾਂ ਜੀ ਮੱਕੀ ਦੀ, ਆਪਣੇ ਪਨੀਰ ਦੀ ਸਬਜ਼ੀ ਆ ਜੀ।
ਮੈਂ ਵੀ ਖਾਣੀ ਹੈ।
ਜਿਹਨੇ ਗੋਭੀ ਦੀ ਖਾਣੀ,
ਮੈਂ ਕਿਹਾ ਕਹਿੰਦਾ ਮੇਰੇ ਵਾਸਤੇ ਲੱਗੀ ਪਾਉਣ। ਹਾਂ।
ਹੁਣ ਇਹ ਮੇਰੀ ਸਾਹ ਕੋਈ ਜ਼ਿੰਦਗੀ ਹੋ ਨਹੀਂ, ਗਰੀਬਾਂ ਨੂੰ ਰੋਟੀ ਖਾਣ ਦਾ ਹੁਕਮ ਹੈ ਨਹੀਂ।
ਮੇਰੀ ਜ਼ਿੰਦਗੀ ਨਹੀਂ ਹੈਗੀ ਕੋਈ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ, ਸਤਿ ਸ੍ਰੀ ਅਕਾਲ। ਆਓ ਜੀ, ਮੱਕੀ ਦੀ ਰੋਟੀ ਛਕੋ।
ਕੋਈ ਖੱਟੀ ਤਾਂ ਨਹੀਂ ਹੋਊਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੁੱਸਾ ਨਾ ਕਰਿਓ ਜੀ, ਮੈਂ ਆਪਣੀ ਜਠਾਣੀ ਨੂੰ ਮਜ਼ਾਕ ਕਰੀ ਜਾਂਦੀ।
ਸੇੜ ਦੀ ਕਹਿ
ਉਹ ਬਾਈ ਨੂੰ ਨਾਲੇ ਆਪਾਂ ਨੇ ਫੋਨ ਕਰਕੇ ਕਿਹਾ ਤਾਂ ਉਹਨੂੰ ਵੀ ਰੋਟੀ ਖਾ ਲਓ ਆ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਮਿੱਟੀ ਵੀ ਲਿਆਓ।
ਲਿਆ।
ਸਤਿ ਸ੍ਰੀ ਅਕਾਲ ਬੁਲਾ ਦੇ ਤੂੰ ਵੀ।
ਕਣਕ ਧੋਣੀ ਜ਼ਰੂਰੀ ਹੈ, ਚੁੱਲ੍ਹੇ ਨੂੰ ਮਿੱਟੀ ਵੀ ਲਾਉਣੀ ਜ਼ਰੂਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਹੈ ਵਿੱਕੀ?
ਹਾਂਜੀ।
ਉਹ ਵੀਰ ਜੀ ਤੇਰੇ ਕਹਿੰਦੇ ਕਿਤੇ ਖੱਟੀ ਤਾਂ ਨਹੀਂ ਹੋ ਗਈ ਸਬਜ਼ੀ?
ਨਾ, ਮੈਂ ਸਵੇਰੇ ਛਕ ਲਿਆ ਪ੍ਰਸਾਦਾ।
ਮੈਂ ਤਾਂ ਹੀ ਤੈਨੂੰ ਪੁੱਛਿਆ ਵੀ ਤੂੰ ਖਾਧੀ।
ਸਬਜ਼ੀ ਐਨ ਓਕੇ, ਹੁਣ ਤਾਂ ਮੌਸਮ ਠੰਡਾ ਹੋ ਗਿਆ, ਰਾਤ ਨੂੰ ਠੰਡਾ ਹੀ ਰਹਿੰਦਾ।
ਲੈ ਦੇਖਿਓ ਤਾਂ।
ਫਿਰ ਵੀ ਜਿਵੇਂ ਟਮਾਟਰ ਪਾਏ ਹੋਏ ਸੀ।
ਕੋਈ ਪਤਾ ਨਹੀਂ।
ਨਹੀਂ, ਐ ਨਹੀਂ ਤਦ ਤੇ ਨਹੀਂ ਹੋਣਾ।
ਠੀਕ ਹੈ, ਥੋੜੇ ਨੂਣ ਦੀ ਕਸਰ ਆ, ਰੋਟੀਆਂ ਲਿਆਓ ਦੇ ਦੇ ਦੀ।
ਇਹ ਪੁੱਪਲੀ ਪਾ ਕੇ ਮੂੰਹ ਚ ਸੌਂ ਗਿਆ ਇਹਦਾ।
ਆ ਦੇਖ ਲਓ।
ਕਿਆ?
ਲੈ ਫੇਰ ਕੀ ਹੋ ਗਿਆ? ਲੈ ਵਧੀਆ ਗੱਲ ਕਹੀ ਆ ਮੈਂ।
ਇਹ ਨਾ ਤਾਂ ਮੈਨੂੰ ਲੜਨੇ ਦਿੰਦੀ ਹੈ, ਨਾ ਇਹ ਮੈਨੂੰ ਪਿਆਰੇ ਕਰਨ ਦਿੰਦੀ ਹੈ।
ਹਾਏ ਓ ਰੱਬਾ, ਹਾਏ ਵੇ, ਆ ਕਿਆ ਕਹੀ ਜਾਂਦੀ ਹੈ?
ਮੈਂ ਕਿੱਧਰ ਮਾਰ ਦਵਾਂ?
ਤੂੰ ਗਲਤ ਗੱਲ ਕਹੀ ਹੈ ਫਿਰ।
ਇੱਕ ਕੋਈ ਗਾਣਾ ਤਾਂ ਚੂਰੀ ਵਾਲਾ ਗਾਣਾ ਨਹੀਂ ਤਾਂ ਹੈਗਾ।
ਤੇ ਜੇ ਮੈਂ ਗਾਣਾ ਗਾਤਾ ਕਿਆ ਹੋ ਗਿਆ?
ਨਹੀਂ।
ਇਹ ਚੂਰੀ ਵਾਲਾ ਗਾਣਾ ਤਾਂ ਸੰਦੀਪ ਇੱਕ ਕੋਈ
ਹੈਗਾ ਤਾਂ ਨਾ, ਮੈਂ ਤਾਂ ਹੀ ਮੇਰੇ ਗਾਣਾ ਨਹੀਂ ਤਾਂ ਯਾਦ ਆਉਂਦਾ।
ਹਾਂ, ਮੇਰੇ ਹੁਣ ਵੀ ਨਹੀਂ ਯਾਦ ਆ ਰਿਹਾ, ਚੂਰੀ ਵਾਲਾ ਗਾਣਾ ਹੈਗਾ। ਤਾਂ ਮਨਾਊ ਕੌਣ ਵੇ, ਅਸੀਂ ਦੋਨੇ ਰੁੱਸ ਬੈਠੇ ਤਾਂ ਮਨਾਊ ਕੌਣ ਵੇ, ਨਹੀਂ ਇਹ ਨਹੀਂ ਹੈਗਾ ਉਹ ਚੂਰੀ ਵਾਲਾ ਗਾਣਾ।
ਆਪਾਂ ਨੂੰ ਇਹ ਮੰਨਣਾ ਪੈਣਾ, ਆਪੇ ਤੇ ਲੜਾਈਆਂ ਪਾਉਂਦੇ।
ਮੇਰੀ ਗੱਲ ਤਾਂ ਸੁਣ।
ਮਤਲਬ ਤਾਂ ਸਾਨੂੰ ਵੀ ਭੰਡੀ ਜਾਂਦੇ ਆ।
ਮੇਰੀ ਗੱਲ ਤਾਂ ਸੁਣ। ਹੈ ਕੋਈ ਚੂਰੀ ਵਾਲਾ ਗਾਣਾ, ਮੈਂ ਕੁੱਟ ਕੁੱਟ ਚੂਰੀ ਖਵਾਵਾਂ, ਪਤਾ ਨਹੀਂ ਕੁਛ ਹੈ, ਭੁੱਲ ਗਿਆ।
ਉੱਡ ਜਾ ਕਾਲਿਆ ਕਾਵਾਂ, ਮੈਂ ਕੁੱਟ ਕੁੱਟ ਚੂਰੀ ਖਿਲਾਵਾਂ।
ਆ ਜੋੜ ਦੋ। ਹੈ ਕੋਈ ਹੈ ਜਾ।
ਹੈਗਾ, ਖੇਤ ਨੂੰ ਲੈ ਕੇ ਜਾਂਦੀ ਸੀ ਉਹ ਦੇਸੀ ਘੀ ਚ ਚੂਰ ਕੇ।
ਗੱਲਬਾਤ ਹੈ ਕੋਈ।
ਹੀਰ ਵੀ ਲੈ ਜਾਂਦੀ ਸੀ ਰਾਂਝੇ ਨੂੰ।
ਲੈ ਲੈ, ਹਿੱਲ ਤਾਂ ਨਹੀਂ ਗਏ।
ਤੂੰ ਹੁਣ ਨੇਤਰ ਵਾਲੇ ਜੀ ਨੇਤਰ, ਹੁਣ ਤੂੰ ਸਿਰਾ ਲੱਗ ਜਾ ਕਿਤੇ ਰੋਪੜ ਨਹੀਂ।
ਨਹੀਂ, ਉਹ ਕਹਿੰਦੀ ਕੁਛ ਹੋਰ ਆ ਭਾਬੀ, ਤੂੰ ਹੋਰ ਸਮਝ ਗਈ ਕੁਛ।
ਮੈਂ ਸਮਝ ਹਾਂ।
ਮਤਲਬ ਮੇਰਾ ਕਹਿਣ ਦਾ ਮਤਲਬ ਇਹ ਹੈ ਨਾ ਵੀ ਉਹ ਗਾਣਾ ਵੀ ਹੈਗਾ।
ਮੈਨੂੰ ਪਤਾ ਹੈ। ਉਹ ਗਾਣਾ ਵੀ ਹੈਗਾ।
ਮੈਂ ਉਹ ਗੱਲ ਕਰਦੀ ਹਾਂ।
ਉਹ ਨਹੀਂ ਗਾਣਾ ਯਾਰ, ਗਾਣਾ ਹੀ ਨਹੀਂ ਯਾਦ ਆ ਰਿਹਾ। ਚਲੋ ਤੁਸੀਂ ਉਹ ਦੱਸ ਦਿਓ, ਕੋਈ ਵੀਰ ਭਾਈ, ਕੋਈ ਭੈਣ, ਕੋਈ ਸਾਡੀ ਕਿਸੇ ਨੂੰ ਪਤਾ ਵੇ।
ਹੈ ਪੁਰਾਣਾ ਬਹੁਤ ਆ, ਮੈਨੂੰ ਲੱਗਦਾ ਬੱਬੂ ਮਾਨ ਦਾ ਗਾਣਾ ਹੈ।
ਹਾਂ, ਹੀਰੇ ਨੀ ਪੁੱਤ ਜੱਟ ਦਾ ਬਣਾਇਆ ਮਹੀਵਾਲ।
ਹਾਂ, ਹੀਰ ਦੇ ਨਾਲ ਮਹੀਵਾਲ ਕਿੱਦਾਂ ਜੁੜ ਗਿਆ? ਇਹ ਹੀਰ ਦੇ ਨਾਲ ਮਹੀਵਾਲ ਥੋੜ੍ਹਾ।
ਉਹ ਸੁਣ ਦੋ, ਗਾਲਾਂ ਤਾਂ ਜੋੜ ਦੂੰ ਨਾ।
ਹੀਰੇ, ਹੀਰੇ ਕਿਹਾ, ਹੀਰੇ।
ਹੀਰਾ ਮਿਰਜ਼ਾ ਇਹ ਮਿਰਜ਼ੇ ਜੱਟ ਦੇ ਨਾਲ ਕੌਣ ਤਾਂ?
ਹੀਰੇ ਨੀ ਪੁੱਤ ਜੱਟ ਦਾ ਬਣਾਇਆ।
ਹੀਰ।
ਸਾਹਿਬਾ।
ਹਾਂ।
ਸਾਹਿਬਾ ਦੀ, ਹਾਂ। ਹੀਰ ਮਹੀਵਾਲ ਤਾਂ ਹੈ ਤੇ ਹੀਰ ਤਾਂ ਫਿਰ ਹੀਰ।
ਰਾਂਝਾ ਪੁੰਨੂ ਨਾ, ਸੱਸੀ ਪੁੰਨੂ, ਹੀਰ ਰਾਂਝਾ, ਮਿਰਜ਼ਾ।
ਨਾ, ਹੀਰ ਰਾਂਝਾ ਤਾਂ।
ਲੈਲਾ ਮਜਨੂ।
ਲੈ ਹੋਰ।
ਫਿਰ ਇਹ ਮਹੀਵਾਲ।
ਸਦਾਈ ਤਾਂ ਨਹੀਂ ਹੋਏ ਪਏ ਤੁਸੀਂ, ਵਾਹਿਗੁਰੂ ਨੂੰ ਧਿਆ ਲਓ, ਕਿਹੜੇ ਚੱਕਰਾਂ 'ਚ ਪੈ ਗਏ ਆ।
ਨਹੀਂ, ਇਹ ਆਪਣੇ ਲੋਕ ਉਹ ਹੈ ਇਹ।
ਲੋਕ ਆਪਣੇ
ਲਿਖੀ ਹੋਈ ਗੱਲ ਹੈ ਯਾਰ ਕਿਤਾਬਾਂ 'ਚ, ਜੇ ਇੰਨੀ ਉਹ ਮਾੜੀ ਹੁੰਦੀ ਫਿਰ ਕਿਆ ਲੋੜ ਸੀ ਲਿਖਣ ਦੀ?
ਉਹ ਖੜ ਜਾਓ, ਖੜ ਜਾਓ, ਖੜ ਜਾਓ। ਜੇ ਆਪਾਂ ਪੰਜਾਬੀ ਮੁੱਦੇ ਪਰ ਸੱਚੇ ਸੂਤਰੇ ਬਣਾਈਏ, ਇਹ ਸੱਚਾ ਪਿਆਰ ਤਾਂ ਇਹਨਾਂ ਦਾ।
ਪਤਾ ਨਹੀਂ ਹੁਣ ਇਹ ਤਾਂ ਵਾਹਿਗੁਰੂ ਜਾਣਦਾ। ਬਸ ਅਸਲ ਪਿਆਰ ਤਾਂ ਸਾਡਾ ਮਹਾਰਾਜ ਨਾਲ ਹੋਣਾ ਚਾਹੀਦਾ।
ਪਿਆਰ, ਹਾਂ, ਪਰਮਾਤਮਾ ਨਾਲ ਹੋਣਾ।
ਪਰਮਾਤਮਾ ਨਾਲ ਹੋਣਾ ਚਾਹੀਦਾ।
ਹਾਂ, ਪਰ
ਬਾਕੀ ਤਾਂ ਸਭ ਕੁਝ, ਸਾਰੀਆਂ ਜੱਗ ਦੀਆਂ ਪ੍ਰੀਤਾਂ ਝੂਠੀਆਂ, ਬਾਕੀ ਤਾਂ ਉਹੀ ਹੱਕ ਸੱਚਾ ਆਇਆ ਤਾਂ ਜਾਣਾ ਹੈ।
ਸੁਖਵੀਰ ਤੂੰ
ਉਹ ਪ੍ਰੀਤਾਂ ਵਰਗੀਆਂ ਪ੍ਰੀਤਾਂ ਤਾਂ ਨਾ ਬਸ।
ਇਸ ਵੀਰ ਤੂੰ ਗੱਲਾਂ ਕਰ ਲਿਆ ਆਪਣਾ ਮੈਨੂੰ ਉਹ ਤੂੰ ਲਿਆ ਕਿੱਥੇ ਆ ਉਹ?
ਪਰਮਾਤਮਾ ਦੀ ਪ੍ਰੀਤਾਂ ਦੀ ਗੱਲ।
ਜਾ ਹੱਥ ਧੋ ਕੇ ਨਾਲੇ ਬੁੱਗਾ ਜਾ ਉੱਪਰ ਤੇ ਨੂਣ ਲੈ ਕੇ ਜਾ, ਕਹਿ ਦੀਦੀ ਨੂੰ, ਉਹਨੂੰ ਮਾਛੀ ਨੂੰ ਕਹਿ ਦੇ ਜਾ ਕੇ ਤਾਂ ਨੂਣ ਦਿਓ। ਯਾਸਮੀਨ, ਉਹ ਨੂਣ ਦੇ ਮਾਮੀ।
ਯਾਰ ਲੋਕ ਕਿੰਨੇ ਖਰਾਬ ਆ।
ਚੱਲ ਬੁੱਗਾ ਨੂਣ ਭੇਜਿਓ ਕੁੜੀ ਦੇ ਕੋਲ ਥੋੜਾ ਜਿਹਾ।
ਹੱਥ ਚ ਕੋਲੀ।
ਤੁਸੀਂ ਵੀ ਤਾਂ ਹੀਰ ਰਾਂਝਾ ਕਰੀ ਗਏ।
ਤੂੰ ਹੀ ਰਾਂਝਾ।
ਜਾਂ ਤਾਂ ਹੀਰ ਰਾਂਝਾ ਹੀ ਖਾ ਲਓ ਜਾਂ ਰੋਟੀ ਉਹ ਖਾ ਆਉਣੀ ਹੈ।
ਲੱਕੜੀਆਂ ਤਾਰ ਕੇ ਦੇ ਦੋ ਤਿੰਨ।
ਤੁਸੀਂ ਹੀਰੇ ਰਾਂਝਾ ਕਰੀ ਗਏ, ਹੁਣ ਭਾਈ ਹੀਰੇ ਰਾਂਝਾ ਹੀ ਗਾ ਹੁਣ।
ਹੀਰਾ ਲੈ ਗਿਆ ਰੋਟੀ।
ਨਾ, ਹੀਰ ਤਾਂ ਰੋਟੀ ਖੋ ਕੇ ਰਾਂਝਾ ਲੈ ਗਿਆ।
ਰਾਂਝਾ ਹੀ।
ਨੇਤਰ ਲੈ ਗਿਆ।
ਨੇਤਰ ਨਹੀਂ।
ਸਾਡੀ ਵੀ ਦਾਸਤਾਨ ਸੁੱਖੋ ਨੇਤਰ ਦੀ ਦਾਸਤਾਨ ਆਉਣੀ ਆ।
ਹਾਂ।
ਲਿਖੋਗੀ ਕਿਸੇ ਟਾਈਮ ਜਾ ਕੇ ਇਹ।
ਚੱਲ ਕੋਈ ਨਹੀਂ।
ਕੋਈ ਨਾ, ਤਾਂ ਚੱਲੀ ਜਾਂਦੀ ਆ।
ਨਾ ਬਣ ਗਈਆਂ ਰੋਟੀ ਤਾਂ ਬਣ ਗਈਆਂ।
ਮਾਮੀ ਆਪਣਾ ਥਾਲ ਚੱਕ ਲਿਆ। ਲੈ।
ਜੇ ਚੱਪਲ।
ਲੈ ਲੈ। ਆਹ ਪਤਾ ਲੱਗਦਾ ਨਾ ਵੀ ਇਹ ਬਿਨਾਂ ਮਤਲਬ ਦੀ ਹਾਸੀ ਹੈ।
ਨਹੀਂ।
ਇਹ ਦਿਖਾਉਂਦੀ ਵੀ ਮੈਂ ਅੱਜ ਬਰਸ਼ ਕਰਿਆ ਵਾ।
ਕਰਿਆ।
ਹਾਂ।
ਗੱਲ ਵਧੀਆ।
ਹਫ਼ਤੇ ਬਾਅਦ ਕਰਿਆ ਨਾ, ਤਾਂ ਕਰਕੇ।
ਦੱਸ।
ਹਾਂ।
ਕਰਨਾ
ਤਾਂ ਲੱਗੀ ਦਿਖਾਉਣ।
ਅੱਜ ਤੁਸੀਂ ਕਰਾਇਆ ਤਾਂ।
ਹਾਂ, ਉਹ ਵੀ ਡਾਂਗ ਲੈ ਕੇ ਸਾਜਰੇ ਸਾਜਰੇ ਜਾਂ ਕਰਨ ਨੂੰ ਕਰਵਾਇਆ, ਜਦੇ ਤੈਨੂੰ ਕਰਾਤਾ ਵੀ ਚੱਲ ਕਰਨ ਵਾਲੇ।
ਦੁਬਾਰਾ ਜੰਮ ਜੀ ਡਾਂਗ ਲੈ ਕੇ ਤਾਂ।
ਹਾਂ, ਲੈ।
ਦੁਬਾਰਾ ਦੁਨੀਆ 'ਚ ਪੈਦਾ ਹੋ ਕੇ ਆਉਣਾ ਪੈਣਾ।
ਆ ਮੇਰੀ ਜਠਾਣੀ ਬੈਠੀ ਆ।
ਮੈਂ ਬੈਠੀ ਆ, ਤੂੰ ਟੈਨਸ਼ਨ ਨਾ ਲੈ।
ਹਾਂ, ਹਾਂ, ਮੇਰੇ ਤੇ 10 ਡਾਂਗ ਚਕਵਾਊਗੀ।
ਇਹ ਆਪਾਂ ਡਾਂਗ ਆਏ ਤੋੜ ਦਾਂਗੇ।
ਡਾਂਗ ਫਿਰ ਕਿਹਦੇ ਟੁੱਟਣੀ ਆ, ਉਹ ਪਤਾ ਲੱਗੂ ਬਾਅਦ ਵਿੱਚ। ਇਹ ਗੱਲਾਂ ਰੱਬ ਕਰੋ ਬੰਦ ਆ।
ਆ ਦੇਖੀ ਬਾਈ, ਡਾਂਗ ਆਪਾਂ ਨੇਤਰ ਪਰ ਆਏ ਤੋੜ ਦਾਂਗੇ।
ਉਹ ਲੈ, ਗੁੜੀਆ, ਗੁੜੀਆ ਲੱਗੀ ਹੁਣ।
ਹਾਏ ਹਾਏ, ਨੇਤਰ ਨੂੰ ਤਾਂ ਨਿਆਣੇ ਵੀ ਨਹੀਂ ਸੰਭਾਲਣੇ ਆਉਂਦੇ।
ਉਹਦਾ ਉਹ ਨਿੱਪਲ ਜਾ ਨਿਕਲ ਗਿਆ ਮੂੰਹ ਤੇ, ਹੁਣ ਅੱਧ ਸੁੱਤੀ ਉਹ, ਅੱਧ ਨਾ ਸੁੱਤਿਆਂ ਚ ਨਾ ਜਾਗਦਿਆਂ ਚ।
ਇਹ ਅਸਲ ਚ ਵਿੱਕੀ ਨੂੰ ਗੂੜ੍ਹੀ ਨੀਂਦ ਪਤਾ ਕਦ ਆਉਣੀ ਆ? ਨਹਾ ਕੇ।
ਹਾਂ।
ਸੰਦੀਪ, ਫੜ ਦੇ ਕੇ ਰੋਟੀ ਪਕਾ ਦੇ ਇਹਨੂੰ ਨਲਾ।
ਹਾਂ, ਜਾਸਮੀਨ ਕਹਿੰਦੀ ਆ, ਨਲਵਾਉਂਦੀ ਆ ਮੈਨੂੰ।
ਆਹ ਰੋਟੀਆਂ ਨਾ, ਉਹ ਮਾੜੀ ਜਿਹੀ ਅੱਗ ਕੱਢ ਕੇ ਹੇਠ ਕਰਾ।
ਧੁੱਪ ਦੇਖ ਲਓ ਕਿਹੋ ਜੀ ਨਿਕਲੀ ਆ।
ਸਹੀ ਆ ਜੀ, ਉਰੇ ਤਾਂ ਕੁਛ ਪਾਉਣਾ ਪੈਣਾ।
ਚੰਗਿਆੜੇ ਕੱਢੂ ਇਹ ਤਾਂ।
ਅੱਛਾ, ਉਹ ਚਾਨਣੀ ਜੀ।
ਚਾਨਣੀ।
ਇਹਦੇ ਵਿੱਚ ਵਿੱਕੀ ਠੀਕ ਰਹਿਣਾ, ਆਪਾਂ ਕੱਢਦੇ ਹਾਂ ਕਣਕ ਹੁਣ।
ਹਾਂ, ਕਣਕ ਕੱਢ ਕੇ, ਕਣਕ ਧੋ ਕੇ ਨਾ ਇੱਕ ਵਾਰ ਸਾਰੀ।
ਹੋਰ ਵੀ ਭਾਈ, ਮਿੱਟੀ ਵੀ ਲਿਆਓ।
ਹਾਂ, ਮਿੱਟੀ ਲਿਆਉਣੀ, ਚੁੱਲ੍ਹਾ ਮਿੱਟੀ ਨਾਲ ਕਰਨਾ, ਭਾਗਾਂ ਵਾਲਾ ਚੁੱਲ੍ਹਾ ਸਾਡਾ ਬਲਣ ਲੱਗ ਗਿਆ ਜੀ। ਜਿਉਂ ਜਿਉਂ ਪ੍ਰੋਗਰਾਮ ਨੇੜੇ ਆਈ ਜਾਂਦਾ ਵਿਆਹ ਦਾ, ਇਹ ਕਹਿੰਦਾ ਵੀ ਆ ਜਾਓ ਹੁਣ ਮੇਰੇ ਨੇੜੇ ਨੂੰ। ਕੁਦਰਤੀ ਤੌਰ ਤੇ ਮੈਂ ਜਿੱਦਣ ਬਣਾਇਆ ਤਾਂ ਉਦਣੇ ਮੈਂ ਕਹਤਾ ਵੀ ਭਾਗਾਂ ਵਾਲਾ ਚੁੱਲ੍ਹਾ ਇਹ। ਇਹ ਭਾਗਾਂ ਵਾਲੇ ਦਿਨਾਂ 'ਚ ਬਲਦਾ ਆ ਕੇ।
ਸਹੀ ਗੱਲ ਹੈ।
ਹਾਂ।
ਹਾਏ ਹਾਏ ਸੰਦੀਪ, ਮੱਕੀ ਦੀ ਰੋਟੀ ਪ੍ਰਸ਼ਾਦਾ ਦੇ ਕਿਕਣਾ ਫੁੱਲਿਆ ਹੈ। ਜੇ ਸਾਗ ਹੁੰਦਾ ਤਾਂ।
ਆਹ, ਲਿਆ ਫਿਰ ਦੋ ਰੋਟੀ ਸਬਜ਼ੀ ਤੈਨੂੰ। ਸਬਜ਼ੀਆਂ ਪਾ ਦੋ ਫਿਰ ਥੋੜ੍ਹੀ ਥੋੜ੍ਹੀਆਂ।
ਲਿਆਓ।
ਪਤਾ ਕਿਆ ਗੱਲ ਆ? ਗੈਸ ਦੀ ਰੋਟੀ ਤੇ ਨਾ ਕਣਕ ਮੱਕੀ ਦੀ ਵੈਸੇ ਨਹੀਂ ਉਹ ਹੁੰਦੀ ਹੈਗੀ।
ਭਾਬੀ।
ਕਣਕ ਦੀ ਰੋਟੀ ਵੀ ਇੱਕ ਦਿਨ ਬਣਾਈ ਐ ਇੱਥੇ ਮਾਮੀ ਨੇ ਰੋਟੀ, ਕਾਹਨੂੰ ਕਹਿੰਦਾ ਛੇ ਖਾ ਗਿਆ ਮੈਂ।
ਆਹ ਚੂਰ ਕੇ ਚੂਰ ਕੇ ਜਿਹੜੀ ਇੱਧਰ ਸਵਾਦ ਆ ਨਾ, ਦੇ ਉਂਗਲੀਆਂ ਲਿਬੜੀਆਂ ਹੋਈਆਂ ਉਹ।
ਹਾਂ, ਉਹ ਥੋੜਾ ਹੋਣਾ।
ਉਹ ਮੇਰਾ ਅੰਦਰ
ਚੂਰ ਕੇ ਕਿਆ, ਚੋਰੀ ਕਰਕੇ ਕਹੋ।
ਚੋਰੀ ਕਾਹਦੀ?
ਚੋਰੀ ਕਰਕੇ ਖਾਣ ਦਾ ਸਵਾਦ ਆ ਜਿਹੜਾ।
ਛੀਨ ਕੇ।
ਹਾਂ, ਚੋਰੀ ਕਰਕੇ ਖਾਣ ਦਾ ਸਵਾਦ ਆ ਜਿਹੜਾ ਪ੍ਰਸਾਦ।
ਸਾਡਾ ਸਰਦਾਰ ਪਤਾ ਨਹੀਂ ਕਿੱਧਰ ਹੋ ਗਿਆ ਹੁਣ।
ਆ ਲੈ।
ਉਹਨੂੰ ਮੈਂ ਬਾਈ ਨੂੰ ਹਾਕ ਮਾਰੀ ਤੀ, ਮੈਂ ਆ ਜਾ ਪ੍ਰਸਾਦਾ ਛਕ ਲੈ, ਡੱਬੇ 'ਚ ਕਾਹਨੂੰ ਪਵਾ ਕੇ ਲਿਜਾਣਾ, ਤੂੰ ਮੰਨਿਆ ਹੀ ਨਹੀਂ।
ਗਿਆ ਕਿੱਧਰ ਨੂੰ?
ਲੰਘ ਗਿਆ।
ਲੰਘ ਗਿਆ।
ਹੋਰ।
ਉਹਨਾਂ ਨੂੰ ਆਏਂ ਹੁੰਦਾ ਵੀ ਆਪਣੇ ਘਰਾਂ ਬੈਠ ਕੇ ਚੌਂਕੜੀ ਮਾਰ ਕੇ ਪ੍ਰਸ਼ਾਦਾ ਛਕਣਾ।
ਨਾ, ਅਸੀਂ ਤਾਂ ਇੱਥੇ ਕੰਧ ਪਰ ਬਿਠਾ ਲੈਣਾ ਤਾਂ ਉੱਪਰ ਇਹਦੇ ਉੱਪਰ।
ਇੱਥੇ ਬਨੇਰੇ 'ਤੇ ਬਿਠਾਉਣਾ।
ਨਹੀਂ, ਉਹਨੂੰ ਬਿਠਾ ਦੇਣਾ ਤਾਂ।
ਟੀਨਾਂ ਪਰ।
ਸਾਹਮਣੇ ਵੀ ਕਿਤੇ ਸ਼ਰਮ ਆਉਂਦੀ, ਨਹੀਂ ਛਕਦਾ ਉਹ।
ਬਸ।
ਹਾਂ, ਉਹ
ਬਸ।
ਬਸ, ਮੈਂ ਕਹਿੰਦਾ ਭਾਬੀ ਬਸ।
ਲੰਗਰ ਲਾਉਣਾ ਆਪਾਂ ਨੇ।
ਇਹ
ਲੰਗਰ ਹੀ ਲੱਗਿਆ ਪਿਆ ਹੁਣ।
ਲੰਗਰੇ ਚੱਲਦਾ ਹੈ।
ਚੱਲ ਪਾ ਲਾ ਥੋੜਾ ਜਿਹਾ।
ਪਾ ਲੈ ਤਾਂ ਸ਼ਾਮ ਨੂੰ ਵੀ ਗਰਮ ਕਰਕੇ ਖਾ ਲੈਣੀ ਆ।
ਲੈ ਲੈ, ਕੱਲ ਦੀਆਂ ਵੀ ਬਣਾ ਲੈਂਦੇ ਆ।
ਮੈਂ ਸਵੇਰ ਵਾਲੇ, ਹੁਣ ਤਾਂ ਸਵੇਰੇ ਤਾਂ ਮੈਨੂੰ ਤਾਜ਼ੀਆਂ ਪਕਾ ਕੇ ਦਿੱਤੀ ਤੇ ਮੈਂ ਕੱਲ ਵਾਲੇ ਨਾਲੇ ਪ੍ਰਸਾਦਾ ਛਕਿਆ ਜਿਹੜੇ ਦੋ ਛਕੇ।
ਸ਼ੂਗਰ ਹੋਵੇ ਬੰਦੇ ਨੂੰ ਜਿਹੜੀ ਮਾੜੀ ਮੋਟੀ, ਉਹ ਬਾਸੀ ਰੋਟੀ ਖਾਂਦਾ ਹੁੰਦਾ।
ਤੇ ਮੈਂ ਖਾ ਲਈ ਤਾਂ ਹੀ, ਹੁਣ ਵੀ ਖਾ ਲੈਣੀ ਮੈਂ, ਤਾਜ਼ੀ ਵੀ ਖਾ ਲੈਣੀ।
ਬਾਸੀ ਰੋਟੀ ਤਾਂ ਪਕੌੜੇ ਵਾਂਗ ਲੱਗਦੀ ਆ।
ਹਾਂ, ਮਾੜੀ ਗੱਲ ਨਹੀਂ ਹੈਗੀ ਉਹ।
ਬਾਅਦ ਚ ਲੈ ਲਿਓ।
ਆ ਜਦੇ ਗੱਲ ਕਹਿ ਦਿੰਦੇ ਤੈਂ ਮੈਨੂੰ ਛੱਜਰੀ ਲਾ ਕੇ ਦਿੱਤੀ ਤੀ। ਤੁਹਾਨੂੰ ਕਿਹਨੇ ਵੀ ਕਿਹਾ ਤਾਂ ਬਾਸੀ ਖਾਣ ਨੂੰ? ਸੱਜਰੀ ਰੋਟੀ ਲਾਤੀ ਸੀ।
ਮੈਨੂੰ ਭੁੱਖ ਲੱਗ ਜਾਂਦੀ ਜੇ ਨਿਆਣੇ ਪਰੌਂਠੇ ਖਾਂਦੇ ਹੁੰਦੇ ਨਾ, ਮੈਨੂੰ ਭੁੱਖ ਲੱਗ ਜਾਂਦੀ।
ਤੇ ਤੁਸੀਂ ਮੈਨੂੰ ਕਹਿ ਦੇਣਾ ਤਾਂ ਮੈਨੂੰ ਦੋ ਪਰੌਂਠੇ।
ਇਹ ਨਾ।
ਮੈਂ ਨਹੀਂ ਆਇਆ ਕਹਿ ਸਕਦਾ, ਤੈਨੂੰ ਨਹੀਂ ਦਿਖਦਾ ਤੇਰਾ ਘਰ ਵਾਲਾ ਭੁੱਖਾ?
ਤੂੰ ਨਾ ਬੋਲ, ਮੈਂ
ਤੇ ਮੈਂ ਭੁੱਖਾ ਨਹੀਂ, ਤੈਨੂੰ ਦਿਖਦਾ ਨਹੀਂ?
ਤੂੰ ਨਾ ਬੋਲ, ਮੈਂ ਜਵਾਬ ਦਿੰਦੀ ਆ। ਵਿੱਕੀ, ਬਾਸੀ ਰੋਟੀ ਵਰਗੇ ਤੇ ਗੁਣੇ ਨਹੀਂ, ਤੈਨੂੰ ਪਤਾ ਹੈਗਾ ਕਿ ਨਹੀਂ?
ਪਤਾ ਹੈ ਮੈਨੂੰ, ਮੈਂ ਖਾਂਦਾ ਤਾਂ ਹੀ।
ਬਾਸੀ ਰੋਟੀ ਖਾਣੀ ਆ।
ਉਹ ਤਾਂ ਹੀ ਤਾਂ ਉਹ ਕਹਿੰਦਾ ਵੀ ਬਸ ਪਕਾ ਦਿਓ ਇਹਨੂੰ ਬਾਸੀਆਂ।
ਇਹਨਾਂ ਨੇ ਠਾਂਟ ਮਾਰਿਆ, ਕਹਿੰਦਾ ਤੁਸੀਂ ਮੈਨੂੰ ਰੋਟੀ ਲਾ ਕੇ ਦਿੱਤੀ।
ਸਵੇਰ ਦੀ ਗੱਲ ਹਾਂ।
ਗੱਲ ਕਿੱਥੇ ਹੋ ਗਈ? ਬਸ ਕੁਛ ਲਾ ਕੇ ਨਹੀਂ ਦਿੰਦਾ ਇਹਨਾਂ।
ਨਹੀਂ, ਤੁਸੀਂ ਨਹੀਂ ਲਾ ਕੇ ਦਿੰਦੀਆਂ। ਖਬਰਦਾਰ ਜੇ ਬੋਲੀ ਫਾਲਤੂ। ਡਾਂਗ ਦੇਖੀ ਆ?
ਪ੍ਰਸ਼ਾਦਾ ਬੰਦ।
ਆ ਡਾਂਗ ਦੇਖੀ ਆ? ਲਾ ਇਹਨੂੰ ਚੁੱਲ੍ਹੇ 'ਚ, ਛੇਤੀ ਕਰ, ਲਾ ਡਾਂਗ ਨੂੰ ਚੁੱਲ੍ਹੇ 'ਚ।
ਹਾਂ, ਹੈਗਾ, ਹੈਗਾ।
ਨਹੀਂ, ਪਾਣੀ ਚੱਲ ਪਾ ਗਿਆ, ਕੁੜੀ ਨੂੰ ਸੰਭਾਲਣਾ ਪੈਣਾ ਪੁੱਤ, ਕੁੜੀ ਨੂੰ।
ਇਹਨੂੰ ਲੈ ਜਾ ਮਾੜਾ ਜਿਹਾ।
ਇਹਨੂੰ ਗਰਮੀ ਲੱਗਦੀ ਹੈ ਕੁੜੀ ਨੂੰ।
ਹਾਂ।
ਉਰੇ ਧੁੱਪ ਸਿੱਧੀ ਆ।
ਜੈਸਮੀਨ ਕੋਲ ਨੂੰ ਲੈ ਜਾ ਪੁੱਤ ਬਣ ਕੇ।
ਧੁੱਪ ਸਿੱਧੀ ਪੈਂਦੀ ਆ ਉਰੇ।
ਸਵੇ ਸੰਭਾਲ ਫਿਰ।
ਹਾਂ ਹਾਂ, ਉਹ ਆ ਗਈ ਕੁੜੀ।
ਪਾਣੀ ਦਾ ਜੱਗ ਆਉਣਾ।
ਹੈਗਾ, ਹੈਗਾ।
ਹੈਗਾ, ਮੈਂ ਲਿਆਇਆ ਤਾਂ ਪਹਿਲਾਂ ਭਰ ਕੇ ਲਿਆਇਆ ਮੈਂ। ਮੈਨੂੰ ਪਤਾ ਤਾਂ ਵੀ ਸੰਦੀਪ ਨੇ ਕਹਿਣਾ ਵੀ ਜੱਗ ਨਹੀਂ ਲੈ ਕੇ ਆਏ ਤੁਸੀਂ, ਭਾਂਡੇ ਲਿਆਇਆ। ਮੈਂ ਜੱਗ ਪਾਣੀ ਦਾ ਭਰ ਕੇ ਲਿਆਇਆ ਸਪੈਸ਼ਲ।
ਸ਼ਾਬਾਸ਼।
ਹਾਂ।
ਉਹ ਵਿੱਚੇ ਪਿਆ, ਵਿੱਚੇ ਪਿਆ, ਨਿੱਪਲ ਲੱਗੇ ਨੇ।
ਨਿੱਪਲ ਹੱਥ 'ਚ ਫੜ ਲੈ।
ਸਾਡੇ ਹੱਥ ਕੋਲ ਲੱਗੇ।
ਤੁਹਾਡੀ ਨਾ ਜਿਹੜੀ ਚਿੱਟੀ ਜੀ ਸ਼ਰਟ ਸੀ, ਉਹ ਪੀਲਾ ਪੀਲਾ ਹੋ ਗਿਆ, ਡਰਾਈ ਕਲੀਨ ਕਰਾ
ਕੋਈ ਨਹੀਂ, ਦੇ ਦਿਓ ਡਰਾਈ ਕਲੀਨ ਵਾਲਿਆਂ ਨੂੰ।
ਬਾਅਦ ਚ, ਬਾਅਦ ਚ।
ਨੂਣ ਪਾਉਣਾ ਹੈ।
ਨੂਣ ਪਾਉਣਾ ਮਾਮੀ ਇਹਦੇ ਤਾਂ ਸਬਜ਼ੀ 'ਚ।
ਆਪਣੇ ਹਿਸਾਬ ਦਾ ਬਹੁਤ ਵਧੀਆ ਨੂਣ ਪਾ ਕੇ ਤਾਂ।
ਇੱਕ ਕਰਨਵੀਰ ਦਾ ਸੂਟ ਕਹਿੰਦੇ ਤੇ ਨਾ ਚਿੱਟਾ। ਬਾਈ ਦਾ। ਬਾਈ ਦਾ ਕਿਹੜੇ ਕੱਪੜੇ ਲੈਣੇ ਨਹੀਂ?
ਮੈਂ ਲਊਂਗਾ, ਗੱਲ ਤਾਂ ਸੁਣ। ਮੈਨੂੰ ਉਹ ਤਾਂ ਦੱਸ, ਉਹ ਜਿਹੜਾ ਕਰਨ ਦਾ ਪਿੱਛੇ ਚਿੱਟਾ ਸੂਟ ਤਾਂ ਉਹ ਕਿੱਥੇ ਆ?
ਉਹੀ ਡਰਾਈ ਕਲੀਨ ਕਰਾਉਣਾ।
ਹਾਂ, ਮੈਂ
ਮਾਮੀ ਇਹਨਾਂ ਨੂੰ।
ਹਾਂ, ਪੈ ਜਾਣਾ ਇਹਨਾਂ ਦੇ ਸਬਜ਼ੀ ਚ।
ਹਾਂ, ਲਿਆ ਮੈਂ ਲਾਵਾਂ।
ਆਲੂ, ਅੱਛਾ।
ਲਿਆ ਮੈਂ ਲਾਵਾਂ। ਉਹ ਮਾਮੂ ਤੇ ਲੈ ਲੈ ਕੇ ਪੀਸ।
ਆਲੂ ਮੰਗਦੀ ਆ ਮਾਮੀ।
ਉਹ ਪਨੀਰ ਆਲੂ ਇੱਕ ਬਸ ਗੇਮ ਪਾਈ ਪਈ ਹੈ ਬਸ।
ਗੋਭੀ ਦੀ ਸਬਜ਼ੀ ਚ ਆਲੂ ਮੰਗਦੀ।
ਅੱਛਾ, ਅੱਛਾ।
ਚੱਲ, ਸਿੰਮੂ ਨੇ ਤਾਂ ਫਸਟ ਖਾ ਲਈ ਰੋਟੀ ਸਾਰਾ।
ਲੈ, ਐਨੀ ਫਾਸਟ। ਮੇਰੇ ਤੇ ਵੀ ਪਹਿਲਾਂ ਖਾ
ਚੱਲ ਆ ਜਾ ਪੁੱਤ, ਉਰੇ ਆ ਜਾ, ਇੱਧਰ।
ਹੋ ਜਾ ਪੁੱਤ।
ਉਹ ਉੱਥੇ ਬਹਿ ਜਾ ਤੇ ਫੱਟੇ ਪੇ।
ਉਹ ਪੀੜ੍ਹੀ ਪਰ ਬਹਿ ਜਾ।
ਉਰੇ ਬਹਿ ਜਾ।
ਹੁਣ ਦਾਈ ਦੇਣੀ ਸਿੰਮੂ ਨੇ।
ਇੱਥੇ ਬਹਿ ਜਾ।
ਥੋੜੇ ਥੋੜੇ ਟਾਈਮ ਬਾਅਦ ਦਵਾਈ ਦੇਈ ਜਾਂਦੀ ਤੂੰ ਵੀ।
ਨਾ ਮਾਮੀ, ਹੁਣ ਨਹੀਂ ਦੇਣੀ ਇਹਨੇ।
ਹੁਣ ਨਹੀਂ ਦੇਣੀ।
ਉਹ ਬਹਾਨਾ ਤਾਂ ਮਾਰਨਾ, ਤਾਂ ਹੀ ਪ੍ਰਸਾਦਾ ਛਕੂਗੀ ਉਹ। ਨਹੀਂ ਉਹਨੇ ਪ੍ਰਸਾਦਾ ਨਹੀਂ ਛਕਣਾ।
ਹੁਣ ਉਹਨੇ ਪ੍ਰਸਾਦਾ ਛਕ ਲਿਆ।
ਠੀਕ ਆ, ਕੱਲ ਦੇ 2 ਦਿਨ ਦੋ ਦਵਾਈ ਦਿੱਤੀ ਹੈ।
ਨਾ, ਠੀਕ ਆ, ਹਾਂ। ਕੱਲ ਤਾਂ ਸਵੇਰੇ ਸਵੇਰੇ ਤੇ ਛਾਤੀ ਬਹੁਤ ਬੋਲਦੀ ਸੀ।
ਖੰਘ ਤੇ ਸਾਹ ਨਹੀਂ ਆਉਂਦਾ।
ਖੰਘ ਤੇ ਸਾਹ ਨਹੀਂ ਤਾਂ ਆਉਂਦਾ ਆ। ਥੋੜਾ ਜਿਹਾ ਹੋਣਾ ਪਰੇਸ਼ਾਨ ਉਹਦਾ ਆਪਣਾ ਦਿਨ ਫਰਕ ਪੈਂਦਾ, ਕਦੇ ਠੰਡ ਕਦੇ ਗਰਮੀ।
ਖਾ ਲੈ ਸੁਖਵੀਰ ਪੂਰਾ ਤੂੰ ਵੀ ਰੋਟੀ।
ਹਾਂਜੀ ਹਾਂ, ਕੋਈ ਨੀ।
ਮੈਂ ਦੰਦੀ ਪਾ ਕੇ ਉੱਥੇ ਬੈਠ ਜਾ ਨੇਤਰ ਕੋਲ।
ਦੇਖੀ, ਪਹਿਲਾਂ ਫੋਨ ਆਉਣੇ ਸ਼ੁਰੂ ਹੋ ਜਾਣੇ, ਕਿਹਦੇ ਆਏ?
ਦੱਸ ਦੋ।
ਰਮਨ ਦਾ ਲੈ।
ਭਾਬੀ ਦੀ ਕੁੜੀ ਦਾ ਫੋਨ ਆ ਗਿਆ। ਸਾਜਰੇ ਸਾਜਰੇ।
ਹਾਂ ਪੁੱਤ।
ਹਾਂ।
ਹਾਂ, ਬਸ ਰੋਟੀ।
ਲੈ ਜੀ ਖਾ ਲਈ, ਮੈਂ ਚੂਰ ਦੂੰਗਾ ਤੇਰੇ ਵਾਸਤੇ ਰੋਟੀ।
ਚਲ ਠੀਕ ਆ।
ਹਾਂ, ਫਿਰ ਮੈਂ ਤੈਨੂੰ ਕਰਦੀ ਹਾਂ, ਚੰਗਾ।
ਮਾਮੀ, ਤੂੰ ਵੀ ਚੂਰ ਕੇ।
ਨਾ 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 ਨਾ।
ਸੁਖਵੀਰ ਨੂੰ ਚੂਰਨੀ ਨਹੀਂ
ਮੈਂ ਚੂਰ ਦੂੰਗਾ ਹੁਣ, ਹੁਣੇ ਠੰਡੀ ਰੱਖ ਦੇਣੀ ਵਿੱਚ। ਪਰ ਮੈਨੂੰ ਤਾਂ ਨਿਬੇੜ ਦਿੰਦੇ।
ਆਏ
ਅਸੀਂ ਕਿਆ ਪਤਾ ਤੇਰਾ ਮੂਡ ਬਣ ਜਾਵੇ ਇਹਨੂੰ ਦੇਖ ਕੇ।
ਉਹ ਬਣ ਜਾਣਾ ਤੇ ਬਣੇ।
ਆਏ ਹੁੰਦਾ ਪਿਆਰ। ਪਹਿਲੇ ਕਹਿੰਦੇ ਮਾਮੀ ਪਿਆਰ ਨਹੀਂ ਕਰਦੀ, ਸਭ ਕਹਿੰਦੇ ਮੈਨੂੰ ਕਰਦੀ ਆ।
ਉਹਨੇ ਇਹ ਵੀ ਕਹਿਤਾ, ਕਹਿੰਦੀ ਤੇਰਾ ਮੂਡ ਬਣ ਜਾਣਾ ਤੇ ਖਾਣ ਦਾ।
ਪਤਾ ਨਹੀਂ ਵੀ ਥਾਲੀ 'ਚ।
ਕਿਹਦੇ ਪੇਟ 'ਚ ਜਾਣੀ ਹੈ?
ਛੱਡਦਾ ਹੀ ਨਹੀਂ।
ਕਿਹਦੇ ਪੇਟ 'ਚ ਜਾਣੀ, ਕੁਝ ਨਹੀਂ ਪਤਾ ਹੈ।
ਚੱਲ ਬਣ ਗਿਆ ਤਾਂ ਖਾ ਵੀ ਲੈਣਗੇ, ਜੇ ਨਾ ਬਣੇ ਤਾਂ ਸੁਖਵੀਰ ਨੂੰ ਚੂਰ ਦੇਣਗੇ।
ਇੱਕ ਖੂੰਜੇ ਨੂੰ ਪਾ ਲਈ ਨੇਤਰ।
ਕਿਆ?
ਰੋਟੀ।
ਖੂੰਜੇ ਦੇ ਨੂੰ ਪਾ ਲਈ। ਕਹਿੰਦੇ ਨਹੀਂ ਹੁੰਦੇ, ਰੱਜੀ ਹੋਈ ਮੈਂਸ ਉਜਾੜਾ ਕਰ ਦਿੰਦੀ ਹੈ ਨੀ।
ਵਿੱਗੇ ਦਾ।
ਅੱਛਾ, ਅੱਜ ਤੁਸੀਂ ਰੋਪੜ ਨੂੰ ਜਾਣਾ ਫਿਰ ਅੱਜ?
ਹਾਂਜੀ ਹਾਂ।
ਤੁਹਾਡੀ ਸ਼ਾਪਿੰਗ ਦਾ ਚੱਕਰ ਹੈਗਾ?
ਆ।
ਬਸ ਰੋਟੀ ਖਾਓ।
ਆਏ ਕਰੋ।
ਮੈਂ ਮਾਸੀ ਨੂੰ ਵੀ ਲਿਆਵਾਂ ਅੱਜ ਜਾ ਕੇ, ਕਿਆ ਕਰਾਂ?
ਵੀਰ ਜੀ ਦੇ ਚੱਲੇ ਆ।
ਹਾਂ, ਲਿਓ ਲਿਓ, ਕਹਿੰਦੇ ਰੋਪੜ ਤੁਹਾਡੇ ਕੋਲ ਹੀ ਛੱਡ ਦੇਣੀ ਮੈਂ, ਤੁਸੀਂ ਦੱਸ ਦਿਓ ਮੈਨੂੰ।
ਇੱਕ ਬਾਈ ਕਹਿੰਦਾ ਮੈਂ ਹੋਰ ਜਗ੍ਹਾ ਜਾ ਕੇ ਆਉਣਾ।
ਹੋਰ ਜਗ੍ਹਾ ਮਤਲਬ ਵੀ?
ਹੋਰ ਤਾਂ ਮੈਂ ਐਸਡੀਐਮ ਕੋਲ ਜਾਣਾ ਤਾਂ ਚਮਕੌਰ ਸਾਹਿਬ।
ਭਾਜੀ ਜਿਹਨੂੰ ਮਿਲ ਕੇ ਆਉਣਾ।
ਅੱਛਾ ਅੱਛਾ ਅੱਛਾ।
ਜੇ ਮੈਂ ਟਾਈਮ ਦਾ ਮੁੜਿਆ, ਮੈਂ ਘੰਟਾ ਲਾ ਕੇ ਆਉਣਾ ਉਹਦੇ ਕੋਲ।
ਨਹੀਂ, ਫਿਰ ਮਾਸੀ ਨੂੰ ਕਿਵੇਂ ਲੈ ਕੇ ਆਉਂਗੇ ਤੁਸੀਂ? ਮੋਟਰਸਾਈਕਲ ਬੈਠੋਗੇ?
ਹਾਂ, ਬੈਠੂਗੀ ਨਹੀਂ?
ਨਾ ਕਿਤੇ ਉਹ ਨਾ ਫੱਟੜ ਹੋ ਜਵੇ।
ਹੁਣ ਨਹੀਂ ਅੱਗੇ ਵਧਣਾ।
ਹਾਂ।
ਨਹੀਂ, ਹਾਂ ਤਾਂ ਠੀਕ ਆ, ਬਿਠਾ ਦੇ ਉਹਨਾਂ
ਮੈਂ ਪੁੱਛਦਾ।
ਬੋਲਟ ਆ ਮਾਮੀ।
ਮੈਂ ਪੁੱਛੂੰਗਾ।
ਹਾਂ, ਪਹਿਲਾਂ ਪੁੱਛ ਕੇ ਜਾਇਓ।
ਨਹੀਂ, ਫਿਰ ਮੈਂ ਉਹਨੂੰ ਕਹਿਣਾ ਵੀ ਗੱਡੀ ਤੇ ਮੈਨੂੰ ਬੁੱਗੇ ਨੂੰ ਕਹਿ ਦੇਣਾ।
ਇਹ ਤਾਂ ਬਾਈ ਵੀ ਆਹੋ ਨਾਲ ਛੱਡ ਜੂਗੇ ਮਾਸੀ ਨੂੰ, ਫਿਰ ਗੱਡੀ ਆਪਣਾ ਬੋਲਟ ਚੱਕ ਲਈ।
ਹਾਂ ਹਾਂ, ਇਹ ਕਰ ਲਿਓ।
ਗੱਡੀ ਖੜੀ ਹੋਈ ਆ ਘਰ।
ਹਾਂ, ਇਹ ਵੀ ਗੱਲ ਠੀਕ ਆ।
ਲੋ ਜੀ, ਫਤਿਹ ਵਾਲੀ ਰੋਟੀ ਹੈ।
ਫਤਿਹ ਵਾਲੀ ਰੋਟੀ ਵਧਾਉਣੀ, ਦੇਖੀ ਕਿੰਨਾ ਕੁ ਵੱਧਦੀ ਹੈ।
ਲੈ ਫਿਰ ਦੇਖੀ ਜਾਓਗੇ। ਲੱਗੀ ਭਾਬੀ ਵਧਾਉਣ।
ਪਿਆਰ ਨਾਲ ਵਧਾਈ ਜਾਓ, ਕਦੇ ਟੁੱਟਦੀ ਨਹੀਂ, ਹੌਲੀ ਹੌਲੀ ਲੱਗ ਰਿਹਾ ਇੰਨੀ ਵੱਧ।
ਮਾਮੀ ਦਾ ਵੀ ਇਹੀ ਕੰਮ ਹੈ, ਇਹ ਵੀ ਫੁਲਕੇ ਬਣਾਉਂਦੀ ਆ ਇਹ ਜਿਹੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੁਣ ਨਿਕਲਣ ਲੱਗਾ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸਤਨਾਮ ਸਤਨਾਮ ਸਤਨਾਮ।
ਸਤਨਾਮ ਸਤਨਾਮ। ਲੱਗੀ ਲੱਗੀ ਬੋਰੀ ਪਾ।
ਵੈਸੇ ਵੈਸੇ ਨਾ
ਵਾਹਿਗੁਰੂ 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 ਵਾਹਿਗੁਰੂ।
ਹਾਂਜੀ।
ਵਾਹਿਗੁਰੂ ਵਾਹਿਗੁਰੂ ਚੱਕੀ।
ਕਰ ਲੈਂਦੇ ਵਾਹਿਗੁਰੂ ਨੂੰ ਹੁਣ।
ਸਤਨਾਮ, ਸਤਨਾਮ।
ਬਸ ਪਾ ਦੋ ਦੀਦੀ, ਪਾ ਦੋ, ਪਾ ਦੋ, ਪਾ ਦੋ। ਪਾ ਦੇ, ਪਾ ਦੇ।
ਸਤਨਾਮ, ਸਤਨਾਮ, ਸਤਨਾਮ।
ਵਾਹਿਗੁਰੂ।
ਤਵੇ ਤੇ ਤਾਂ ਅੱਧੀ ਹੋ ਰਹਿ ਗਈ।
ਨਾ ਜਿਹੜੀ ਐਕਣੀ ਕੀਰਤਨ ਕਰਦੇ ਕਰਦੇ ਹੀ ਹੋਣੀ ਚਾਹੀਦੀ ਆ।
ਹਾਂ, ਇਕੜਾ ਜਾਪ ਕਰਦੇ ਕਰਦੇ।
ਹਾਂ।
ਕਹਿੰਦੇ ਜਿਹੜਾ ਆਪਾਂ ਆਟਾ ਵੀ ਗੁੰਨਦੇ ਆ ਨਾ, ਉਹ ਵੀ ਪਾਠ ਕਰਕੇ ਗੁੰਨਣਾ ਚਾਹੀਦਾ।
ਹਾਂ, ਨੰਗੇ ਸਿਰ ਨਹੀਂ ਹੋਣਾ ਚਾਹੀਦਾ।
ਨੰਗੇ ਸਿਰ ਤਾਂ ਆਟਾ ਕਦੇ
ਉਹੀ ਗੱਲ ਆ ਜਾਂਦੀ ਹੈ ਨਾ ਸੰਦੀਪ, ਆਪਾਂ ਨੂੰ ਪਤਾ।
ਨਾਲੇ ਵਾਲ ਨਹੀਂ ਗਿਰਦੇ ਨੰਗੇ ਸਿਰ ਜੇ।
ਨਹੀਂ, ਨਾ, ਨਹੀਂ, ਪਤਾ ਕਿਆ ਹੈ, ਨਾ ਪ੍ਰਸ਼ਾਦਾ ਪਕਾਵੇ ਨੰਗੇ ਸਿਰ, ਨਾ ਖਾਵੇ ਨੰਗੇ ਸਿਰ।
ਹਾਂ।
ਨਾ
ਬਣਾਉਣਾ ਤਾਂ ਚਾਹੀਦਾ। ਦੀਦੀ, ਉਹੀ ਗੱਲ ਆ ਜਾਂਦੀ ਹੈ, ਪਰ ਪਤਾ ਤਾਂ ਸਾਰਾ ਕੁਝ ਪਰ ਆਪਾਂ ਫੇਰ ਵੀ ਬਸ।
ਸਾਰਾ ਕੁਛ,
ਨਾ ਬਣਾਵੇ, ਨਾ ਪਕਾਵੇ, ਨਾ ਖਾਵੇ।
ਹਾਂ, ਨੰਗੈਲੀ।
ਰੋਟੀ ਫੂਕ ਦਵਾਂ ਮੂੰਹ ਜੇ।
ਵਾਹਿਗੁਰੂ ਨੂੰ ਧਿਆ ਕੇ ਕਰੋ ਬਸ।
ਅੱਜ ਤਾਂ ਫੂਕ ਦਵਾਂ, ਨਾ ਕਰ ਦਵਾਂ। ਆ ਮੱਕੀ ਦੀ ਪਕਾ ਦੇ, ਮੱਕੀ ਦੀ ਮੰਗਦਾ ਕੰਜਰ।
ਜਾਂ ਤੰਗ ਹੋਈਆਂ ਵੀ ਹੁੰਦੀਆਂ, ਫਿਰ ਕੰਮ ਖਰਾਬ ਹੋ ਜਾਂਦਾ।
ਸੰਦੀਪ ਮੰਗਣਾ।
ਆ ਦੇਖ।
ਐ ਜੀ, ਆ ਤਾਂ ਰੋਟੀ।
ਮੇਰਾ ਨਾਂ ਲਿਆ ਕਾਹਤੇ ਨਹੀਂ ਇਹਨੇ?
ਇਹ ਜੀ, ਰੋਟੀ ਪਾ ਲੈ, ਆਪਣੀ ਬਣ ਗਈ।
ਰੋਟੀ ਲਾਉਣੀ ਅੱਧੇ ਘੰਟੇ ਚ ਲਾ ਦੇਣੀ ਐ।
ਇਹ ਆਮਨ।
ਅੱਧੇ ਘੰਟੇ ਚ ਸਾਰਿਆਂ ਨੂੰ ਛਕਾ ਦਿੰਦੀ ਆ।
ਤੂੰ ਕਿੰਨੇ ਦਿਨ ਲਾਉਣੀ ਰੋਟੀ ਲਾਉਣ ਨੂੰ?
ਅੱਧਾ ਕੰਮ ਵਿੱਕੀ ਲਾ ਦਿੰਦੀ।
ਰੋਟੀ ਕਿੰਨੇ ਦਿਨ ਲਾਉਣੀ?
ਇਹ ਜੀ।
ਗਰਮ ਗਰਮ ਕਹਿੰਦੀ ਆ, ਰੋਟੀ ਖਾ ਲਓ।
ਹਾਂ, ਕਹਿੰਦੀ ਆ ਸੰਦੀਪ, ਸਹੀ ਹੈ।
ਹਾਂ।
ਹੋਰ ਇਹ ਗੱਲਾਂ ਮਾਰੀ ਜਾਂਦੇ ਤੁਸੀਂ।
ਪਾ ਕੇ ਆਪਣੀ ਖਾ ਲੈਣੀ ਗਰਮ ਗਰਮ।
ਮੇਰੇ 'ਚ ਗਲਤੀ ਆਏ ਆ, ਮੇਰੇ 'ਚ ਗਲਤੀ ਪਤਾ ਕਿਆ ਹੈ? ਮੇਰੇ 'ਚ ਗਲਤੀ ਆਏ, ਮੈਂ ਪਕਾ ਕੇ ਅਰ ਨਾਲ ਦੀ ਨਾਲ ਪਾ ਕੇ ਦੇਈ ਜਾਂਦੀ ਹਾਂ। ਇਹ ਕੱਲੇ, ਇਹ ਜੀ, ਆਓ ਰੋਟੀ ਖਾਓ।
ਹਾਂ, ਫੇਰ ਕੋਈ ਗੱਲ ਨਹੀਂ, ਲੈ।
ਪਾਓ ਆਪਣੀ, ਆਓ ਖਾਓ। ਹੈਂ, ਵਿੱਕੀ ਆ ਗਿਆ ਤਾਂ ਪਾ ਲਈ, ਨਹੀਂ ਨਾ ਸਹੀ। ਇਹ ਜੀ, ਪਾ ਲਿਓ ਆਪਣੀ, ਪਕਾ ਕੇ ਰੱਖੀ ਪਈ ਆ।
ਨਾ, ਨਾ, ਇਹ ਨਹੀਂ ਕਹਿੰਦੀ ਹੈਗੀ ਇਹ। ਆਹ ਤਾਂ ਤੁਸੀਂ ਜ਼ਿਆਦਾ ਹੀ ਨਜਾਇਜ਼ ਲੱਗ ਗਏ ਕਰਨ। ਇਹ ਤਾਂ ਜ਼ਿਆਦਾ ਹੀ ਨਜਾਇਜ਼ ਲੱਗ ਨਾ, ਨਾ।
ਆਈ ਵੀ ਪਾ ਕੇ ਦੇ ਦਿੰਦੀ ਆ।
ਓ ਜਾ, ਤੂੰ ਹੀ ਬਸ। ਥੋੜ੍ਹੀ ਜ਼ਿਆਦਾ ਨਹੀਂ ਬੋਲਦੀ ਤੂੰ ਵੀ।
ਜ਼ਿਆਦਾ ਹੀ ਆ, ਜ਼ਿਆਦਾ ਹੀ ਆ ਤਾਂ ਕੁਛ ਅੱਜ।
ਓਵਰਟੇਕ। ਹਾਂ, ਇੱਕ ਅੱਧੀ ਵਾਰ ਜੇ ਕਹਿ ਤਾ ਹੋਊਗਾ ਗੁੱਸੇ 'ਚ ਬੰਦੇ ਨੇ, ਉਹ ਤਾਂ ਤੂੰ ਵੀ ਕਹਿ ਦੀ ਮੈਨੂੰ।
ਗੁੱਸੇ 'ਚ ਵੀ ਨਹੀਂ ਕਹਿੰਦੀ।
ਆਪੇ ਪਾ ਲਿਆਉਂਦੇ ਆ।
ਓ ਯਾਰ, ਮੈਂ ਤੈਨੂੰ ਮਾੜੀ ਨਹੀਂ ਕਿਹਾ,
ਤੂੰ ਮੈਨੂੰ ਮਾੜੀ ਕਹਿੰਦੀ ਆ ਮੈਨੂੰ।
ਤੇਤੇ ਮੈਂ ਬਹੁਤ ਗੱਲਾਂ ਸਿੱਖਦੀ ਆ।
ਮਾੜੀ ਕਹਿੰਦੀ ਆ।
ਬਹੁਤ ਗੱਲਾਂ ਸਿੱਖੀ।
ਤੂੰ ਮੇਰੇ ਤੇ
ਬਹੁਤ ਗੱਲਾਂ।
ਹਾਂ, ਹੱਸਦੀ ਤੀ ਸੰਦੀਪ, ਹੱਸਦੀ ਤੀ। ਤੇ ਧਿਆਨ ਰੱਖਣਾ, ਠੀਕ ਆ? ਨਾ ਚਾਹ ਦੇਣੀ, ਨਾ ਪਾਣੀ ਅੱਜ। ਅੱਜ ਸਾਰੀ ਦਿਹਾੜੀ ਕੋਈ ਕਹਿਣਾ ਨਹੀਂ ਮੰਨਣਾ।
ਪਤਾ, ਹੱਸ ਹੱਸ ਕੇ ਨਾ, ਜਾਣ ਜਾਣ ਕੇ ਮਿੱਠੇ ਮਿੱਠੇ ਕੋਕੇ ਜੜਦੀ ਆ ਮੇਰੇ।
ਤੇਤੇ ਸਿੱਖਣੀ ਆ, ਮੈਨੂੰ ਪਤਾ ਨਹੀਂ ਦਾ। ਮੈਂ ਆਪਣੇ ਘਰ ਵਾਲੇ ਬੈਠੀ ਹੋਈ ਹਾਂ, ਰੋਟੀਆਂ ਦੇਈ, ਆਪਣੀ ਪਾ ਕੇ ਖਾਵੇ।
ਇਹ ਜੀ, ਇਹਨਾਂ ਦੀ ਹੋ ਗਈ ਸੁਲਾ। ਇਹ ਹੁਣ ਆਪਣੇ ਤੇ ਲੜਾਈ ਪਾਉਣ ਨੂੰ ਕਹਿੰਦੇ ਆ। ਇਹ ਗੱਲ ਨੋਟ ਕਰ ਲਿਓ।
ਨਾ, ਮੈਂ ਕਿਆ ਕਹਿਣਾ ਤੈਨੂੰ।
ਇਹ ਨਹੀਂ ਲੜਦਾ।
ਲੈ ਦੇ ਵੀਰ, ਮੈਨੂੰ ਪਾਣੀ ਦਾ ਦੇ ਦੇ ਗਲਾਸ, ਮੈਨੂੰ ਤਾਂ ਉੱਤੋਂ।
ਆਹ ਪਿਆ।
ਬਾਈ ਦੇਖ ਵਿੱਕੀ, ਰੋਟੀ ਦਾ ਪ੍ਰਸ਼ਾਦਾ ਦੇਖ ਲੈ, ਫੁੱਲ ਗਿਆ ਨਾ।
ਰੋਟੀ ਦਾ ਪ੍ਰਸ਼ਾਦਾ।
ਰੋਟੀ ਦਾ ਪ੍ਰਸ਼ਾਦਾ ਬਣ ਗਿਆ ਇਹ। ਦੇਖ, ਪਹਿਲਾਂ ਰੋਟੀ ਪੱਕਦੀ ਸੀ, ਇਹ ਪ੍ਰਸ਼ਾਦਾ ਕਰਦੇ ਹੋ ਗਏ, ਕੋਈ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ।
ਦੇਖੋ ਪ੍ਰਸ਼ਾਦਾ।
ਹਾਂ।
ਹੈ ਮਹਾਰਾਜ।
ਮੈਂ ਹੀ ਛਕਣਾ ਹੈ।
ਹਰੀ ਬਾਈ ਆਇਆ ਨਹੀਂ।
ਸਭ ਨੂੰ ਦਈ।
ਉਹਨੂੰ ਦੇ ਦੇਣਾ ਦਾ, ਨਾਲੇ ਉਹਦੇ ਵੀ ਦੁੱਖ ਸੁਣ ਲੈਣੇ ਤੇ ਵੀ ਤੈਨੂੰ ਰੋਟੀ ਮਿਲਦੀ ਹੈ ਕਿਹੜਾ ਗਰਮ ਗਰਮ ਕਿ ਨਹੀਂ।
ਨਹੀਂ, ਪਰਮਜੀਤ, ਲੈ ਰੋਟੀ ਦੇ।
ਨਹੀਂ, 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 ਦੇਖੀ।
ਰੋਟੀ
ਰੋਟੀ ਪਾ ਕੇ ਦੇ ਦੇ।
ਇਹ ਵੀ ਦਿਖਾ ਮਾੜਾ ਜਿਹਾ, ਉਹਦੇ ਵਾਂਗੂ ਥੋੜੇ ਰੰਗ ਜਿਹਾ ਮਾਰ ਕੇ। ਹਾਂ, ਹਾਂ, ਆਹ ਪੋਜੀਸ਼ਨ, ਨਾ, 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 ਜਿਹੜੀ ਐਕਟਿੰਗ ਆ ਉਹ।
ਹਾਂ।
ਹਾਂ, ਆਏਂ।
ਰੋਟੀ ਪੱਕ ਗਈ।
ਕੱਚਾ ਜੱਟ ਦੇਣੇ ਦੇਣੇ ਹੈ।
ਪੱਕਾ ਹੀ ਦੇਣੇ ਦੇਣੇ ਆ।
ਬਾਈ ਸਾਡਾ ਬਾਈ ਰੰਗੀਲਾ ਬੰਦਾ।
ਇਹ ਮਹਾਰਾਜ, ਬਾਈ ਵਰਗੇ ਰੰਗੀਲੇ ਜੇ ਦੋ ਚਾਰ ਹੁੰਦੇ ਨੇ, ਮਾਰਾ ਤੂੰ ਤਾਂ ਚੱਕ ਹੋ ਜਾਣੀ ਤੇ ਉੱਪਰ ਨੂੰ।
ਮੈਂ ਕਿਤੇ ਕਹਿੰਦੇ ਬਾਈ ਵਰਗੇ ਰੰਗੀਲੇ ਸਭ ਨੂੰ ਦੇਈਦਾ ਤਾਂ।
ਲਾ ਲਾ।
ਲੈ ਵੀ ਸੁਖਬੀਰ ਕੋਲੇ ਫੜ।
ਫੜ ਲਾ ਸੁਖਬੀਰ, ਇਹ ਜੈਸਮੀਨ ਨੂੰ ਪੁੱਛ ਕੇ ਆਵੇ ਵੀ ਤਾਂ ਵੀ ਨਹੀਂ, ਇੰਨਾ ਪਿਆਰ ਕਰਕੇ ਤੇ ਲੱਗ ਗਿਆ।
ਅੱਜੇ ਜਾ ਕੇ।
ਲੜਾਈ ਪਾਉਣ ਨੂੰ ਫਿਰ ਇਹ ਦੀਦੀ।
ਅੱਧੇ ਆ, ਕੱਲ ਨੂੰ ਲੜਾਈ।
ਹਾਂ ਦੀਦੀ, ਮੈਂ ਵੀ ਤਾਂ ਤਾਂ ਹੀ ਕਹਿਨੀ ਆ ਵੀ ਉਧਰ ਤਾਂ ਪਿਆਰ ਇੱਕ ਹੋ ਗਿਆ ਤੇ ਮੇਰੇ ਵਾਲੇ ਘਰ ਨੂੰ ਭੜਕਾਉਣ ਲੱਗੀ ਹੋਈ ਆ। ਨਾ, ਮੇਰਾ ਘਰ ਵਾਲਾ ਸਮਝਦਾ।
ਚੂਰੀ ਕੁੱਟ ਕੇ।
ਦੇਖ ਲੈ।
ਦੇਖ ਲੈ, ਚਾਰੇ ਉਂਗਲੀ ਚੱਲਦੀਆਂ ਜੱਟ ਦੀ।
ਇਹ ਮੈਂ ਤੈਨੂੰ ਇੱਕ ਗੱਲ ਦੱਸਾਂ ਵਿੱਕੀ, ਝੂਠ ਨਹੀਂ ਬੋਲਦੀ ਆ, ਦੇਖ, ਮੰਗਿਆ ਨਾ ਮਿਲੇ, ਇਸ ਗੱਲ ਦਾ ਵਿੱਕੀ ਨੂੰ ਵੀ ਪਤਾ ਵੀ ਜੇ ਗੱਲ ਬਣਾਵਾਂ ਮੈਂ। ਪਰ ਤੇਰੇ ਵੀਰ ਜੀ ਸਾਨੂੰ ਪਹਿਲਾਂ ਵੀ ਚੂਰ ਚੂਰ ਕੇ ਦੇ ਕਰਦੇ ਹੁੰਦੇ।
ਹਾਂ, ਹੁਣੇ ਹਟ ਗਏ।
ਵੀ ਖਾ ਲਓ।
ਹੁਣ ਹਟ ਗਏ।
ਆਹ ਤਾਂ ਹੁਣ ਜਦੋਂ ਤੇਰਾ ਵਿਆਹ ਹੋਇਆ ਜਦ ਤੇ ਹਟ ਗਏ।
ਹਾਂ।
ਜਦ ਤੇ ਸੰਦੀਪ ਦਾ
ਪੈੜਾ ਪਿਆ।
ਆਏ ਓਏ ਬਾਈ ਵੀਰ ਜੀ, ਮੇਰਾ ਕੋਈ ਕਸੂਰ ਹੈ? ਇਹਨਾਂ ਦਾ ਕੋਈ ਟਾਈਮ ਹੀ ਨਹੀਂ ਰੋਟੀ ਖਾਣ।
ਇਹ ਮੇਰੀ ਗੱਲ ਤਾਂ ਸੁਣ ਪੁੱਤ, ਪਤਾ ਕਿਆ ਗੱਲ ਆ? ਜਦ ਗੱਲ ਕੁਛ ਹੋਰ ਤੀ, ਹੁਣ ਅਸੀਂ ਬੁੜੇ ਹੁੰਦੇ ਜਾਈ ਜਾਂਦੇ, ਹੁਣ ਉਹ ਗੱਲਾਂ ਥੋੜੋ ਵੀ ਮੂੰਹ ਦੇ ਵਿੱਚ ਚੂਰੀਆਂ ਪਾਉਂਗੇ। ਪਾਈਆਂ ਕਿਸੇ ਟਾਈਮ ਪਾਈਆਂ।
ਹਾਂ, ਗੱਲ ਵੀ ਠੀਕ ਆ।
ਉਹ ਹੁੰਦਾ, ਉਹ ਸਮਾਂ ਹੁੰਦਾ, ਹਰੇਕ ਤੇ ਆਉਂਦਾ ਉਹ।
ਮੇਰਾ ਨਾਮ ਤਾਂ ਨਾ ਬਦਨਾਮ ਕਰੋ ਵੀ ਮੇਰੇ ਆਏ ਤੇ ਹਟਿਆ,
ਉਹ ਫਿਰ ਚੱਲ ਫਿਰ, ਨਾ, ਨਾ, ਤੇਰੇ ਆਏ ਤੇ ਹਟਣਾ ਤਾਂ ਵੀ ਹੁਣ ਨੂੰਹ ਆ ਗਈ ਕਰਾਂ ਭਾਈ।
ਵੀ ਇਹ ਕਿਆ ਕਹੂਗੀ?
ਵੀ ਐਂ ਕਿਆ ਕਹੂੰਗੀ ਵੀ ਥੋੜਾ ਜਿਹਾ ਕੁਛ ਐਂ ਠੀਕ ਹੋ ਜਾਓ ਬਸ।
ਹਾਂ, ਵੀ ਆਪਣਾ ਆਪ ਸੰਭਲੋ।
ਉਹ ਨਹੀਂ ਵੀ ਤੇਰੇ ਕਰਕੇ ਉਹ ਨਹੀਂ ਹੁੰਦਾ ਵੀ ਉਦਾਂ ਪਤਾ ਹੀ ਲੱਗ ਜਾਂਦਾ ਵੀ ਘਰਾਂ ਉਹ ਆ ਗਈ, ਨੂੰਹ ਆ ਗਈ, ਤੇ ਨੂੰਹ
ਆਪਣੇ ਆਪ ਸ਼ਰਮ ਆ ਜਾਂਦੀ ਵੀ ਇਹਨਾਂ ਕਹਿਣਾ ਕਿੱਕਣਾ ਕਰਦੇ ਆ ਇਹ।
ਵੀ ਦੇਖ ਲੈ, ਇਹ ਬੁੱਢੇ ਲੋਕ, ਬੁੱਢੀ ਘੋੜੀਆਂ ਫਲਾਣਾ ਢਿਮਕਾ ਕਹਿਣ।
ਬੁੱਢਾ ਘੋੜਾ ਲਾਲ ਗੁਲਾਮ।
ਹਾਂ, ਲਾਲ ਗੁਲਾਮ।
ਇਹ ਤਾਂ ਮੇਰੇ ਕੋਲ ਸਾਰਾ ਦਿਨ ਮਜ਼ਾਕ ਲੱਗ ਜਾਂਦੀ ਆ। ਤੇਰਾ ਵੀਰ ਜੀ ਮੈਨੂੰ ਪਿਆਰ ਨਹੀਂ ਕਰਦਾ, ਤੇਰਾ ਵੀਰ ਜੀ ਮੇਰੀ
ਲੈ ਨੇਤਰ ਬਾਈ, ਅੱਜ ਤੇ ਬਾਅਦ ਚ ਪਿਆਰ ਕਰਨੀ ਕਰਨਾ।
ਕੋਈ ਪਿਆਰ ਹੀ ਕਰ ਲੈ।
ਨਹੀਂ, ਦੇਖ ਲੈ, ਆਹ ਦੇਖ ਸਲੋ ਤੇਰਾ ਕਿੱਡਾ ਪਿਆ।
ਨਹੀਂ, ਉਹ ਵੀ ਮੇਰੇ ਕੰਨ ਦੁਖਣ ਲੱਗ ਜਾਂਦੇ ਆ, ਮੈਨੂੰ ਪਿਆਰ ਨਹੀਂ ਕਰਦਾ।
ਚੱਲ ਨੇਤਰ, ਜੇ ਪਿਆਰ ਕਰੂਗਾ, ਬੀਪੀ ਦੂਰ ਤਾਂ ਜਾਊਗਾ।
ਹਾਂ, ਦੋ ਦਿਨ ਦੀ ਠੀਕ ਆ।
ਚੱਲ ਕੋਈ ਨੀ।
ਜੇ ਪਿਆਰ ਕਰ।
ਜੇ ਭਾਈ ਮੈਨੂੰ ਦੱਸ ਦਿਓ ਵੀ ਮੇਰੇ ਕੰਨੀ ਤੇ ਕਿਆ ਕਸਰ ਰਹਿੰਦੀ, ਮੈਂ ਉਹ ਕਸਰ ਪੂਰੀ ਕਰ ਦਿਆ ਕਰੂੰਗਾ।
ਹਾਂ, ਠੀਕ ਆ।
ਆਹੀ ਉਹ ਫਿਰ ਹੁਣ ਆਹੀ ਕਹਿ ਸਕਦਾ ਮੈਂ।
ਉੱਠ ਕੇ ਪਿਆਰ ਨਾਲ
ਭਾਈ ਗੱਲ ਸੁਣ, ਪਿਆਰ ਕਰਨਾ ਕਿਹਨੂੰ ਕਹਿੰਦੇ? ਹਰ ਇੱਕ ਚੀਜ਼ ਘਰ ਦੇ ਵਿੱਚ ਤੁਹਾਡੇ ਲਈ ਅਵੇਲੇਬਲ।
ਲੈ, ਉਹੀ ਗੱਲ ਆ ਗਈ ਨਾ।
ਚੀਜ਼ਾਂ ਦਾ ਬੰਦਾ ਭੁੱਖਾ ਨਹੀਂ।
ਹਾਂ।
ਤੁਸੀਂ ਪਿਆਰ ਨਾਲ ਦੋ ਸ਼ਬਦ ਜਦ ਕਹਿਣਾ, ਲੈ ਸੁਖਵੀਰ ਕੁਰੇ।
ਫਿਰ ਐਦਾਂ ਕਰਦਾ, ਘਰ 'ਚ ਸਮਾਨ ਲਿਆਉਣਾ ਬੰਦ ਕਰ ਦਿੰਦਾ ਮੈਂ, ਪਿਆਰ ਹੈ।
ਲੈ, ਹਾਂ, ਪਾਣੀ ਪੀ ਲੈ, ਚਾਹ ਤਾਂ ਪੱਤੀ ਹੈ ਨਹੀਂ, ਚੀਨੀ ਹੈ ਨਹੀਂ।
ਕੋਈ ਗੱਲ ਨਹੀਂ, ਚੱਲ ਸਾਰ ਲੈ।
ਰੱਖ ਦੇ।
ਬੰਦਾ ਕੰਮ ਫਿਰ।
ਉਹ ਗੱਲ ਵੀ ਨਹੀਂ ਹੋਇਆ ਕਰਦੀ।
ਪਰ ਐਕੜ ਦਾ ਬਾਈ ਵੀ ਬਹੁਤ ਪਿਆਰ ਕਰਦਾ ਭਾਬੀ ਨੂੰ।
ਦੀਦੀ, ਪਤਾ ਕਿਆ, ਇਹ ਮੇਰੀ ਗੱਲ ਸੁਣ, ਕਹਿੰਦੇ ਹੁੰਦੇ ਆ ਵੀ ਰੋਟੀ ਪਾਣੀ ਬੰਦਾ ਘੱਟ ਖਾ ਲੈਂਦਾ, ਨੂਣ ਨਾਲ ਖਾ ਲੈਂਦਾ। ਜੇ ਆਪਾਂ ਉਹਦਾ ਉਹੀ ਦੁੱਖ ਸੁੱਖ ਪੁੱਛੀਏ।
ਏ ਸੁਖਬੀਰ ਕੌਰ।
ਸਮਝ ਗਏ? ਇੱਕ ਮਿੰਟ, ਮੇਰੀ ਗੱਲ ਪੂਰੀ ਹੋਣ ਦਿਓ।
ਮੈਂ ਦੇਖਿਆ, ਮੈਂ ਨਾ ਇੱਕ ਇੱਕ ਨਹੀਂ, ਚਾਰ ਪਿੰਡਾਂ ਵਿੱਚ ਕੇਬਲ ਦਾ ਕੰਮ 20 ਸਾਲ ਕਰਿਆ ਮੈਂ।
ਉਹ ਤੁਸੀਂ ਮੇਰੀ ਗੱਲ
ਕਹਿੰਦੇ ਪਿਆਰ ਏ ਕਿਆ ਕਰਨਾ ਜੇ ਖਾਣ ਨੂੰ ਹੀ ਨਹੀਂ ਹੈ ਕੁਛ।
ਬਸ।
ਵੀ ਪਿਆਰ ਤੇ ਚੱਲਣਾ ਸੀ।
ਆਹ ਸਾਰੇ ਨੇ ਇੱਕ ਦੀ ਸੋਚ ਆ।
ਇਹ ਤਾਂ ਵਿੱਕੀ ਕੁੱਕਰ ਆਉਂਦਾ।
ਆ ਗਈ।
ਮਾਮੀ ਨਹੀਂ, ਇਹਦੇ ਪਰ ਇੱਕ ਹੋਰ ਰੱਖਣਾ ਪੈਣਾ।
ਉਹ ਭਰਾ ਸਰੀਆ ਆ ਦੇਖ ਲੰਬਾ।
ਨਹੀਂ, ਸਾਰਿਆਂ ਦੀ ਇੱਕ।
ਹਾਂ।
ਆ ਸਰੀਆ ਜਿਹਾ ਦੇ ਮਾੜਾ ਜਿਹਾ।
ਐਡਾ ਲੰਬਾ ਸਰੀਆ।
ਬੰਦਾ ਚੀਜ਼ਾਂ ਨਾਲ ਭੁੱਖਾ ਹੁੰਦਾ।
ਚੀਜ਼ਾਂ ਦਾ ਨਹੀਂ ਭੁੱਖਾ ਹੁੰਦਾ ਭਾਈ, ਸੁਣ ਲਿਓ।
ਹਾਂ।
ਜੇ ਇਹਨਾਂ ਨੂੰ ਅੱਜ ਕਹਿ ਦਿੱਤਾ ਵੀ ਆ ਵਿਆਹ ਦੇ ਵਿੱਚ ਜਿਹੜਾ ਇੱਕ ਇੱਕ ਸੂਟ ਖਰੀਦ ਲਿਆ, ਤੁਸੀਂ ਖਰੀਦ ਲਿਆ, ਵੀ ਹੋਰ ਨਹੀਂ ਲੈਣਾ ਹੈਗਾ, ਇਹਨਾਂ ਨੇ ਜਦੇ ਟੱਪਣ ਲੱਗ ਜਾਣਾ।
ਲੱਗ ਗਈ।
ਇਹਨੇ ਲੈ ਲਾ ਸੀ ਤੁਹਾਨੂੰ।
ਚੀਜ਼ਾਂ ਦੇ ਭੁੱਖੇ ਨਹੀਂ ਕਹਿੰਦੀ, ਇਹ ਚੀਜ਼ਾਂ ਦੇ ਭੁੱਖੇ ਨਹੀਂ, ਪਿਆਰ ਦੇ ਭੁੱਖੇ ਆ।
ਸੂਟ ਦਵਾ ਦੋ।
ਲੈ ਲੈ ਸੂਟ ਦਵਾ ਦੋ, ਪਿਆਰ ਕਰੋ ਨਾ ਕਰੋ, ਗਾਲਾਂ ਕੱਢ ਲਓਗਾ ਦੋ ਦੋ।
ਨਹੀਂ, ਤੁਹਾਨੂੰ ਇਹਨਾਂ ਗੱਲਾਂ ਦੀ ਕਦਰ ਨਹੀਂ ਹੈਗੀ। ਤੁਸੀਂ ਸਾਨੂੰ ਕੱਪੜੇ ਦਵਾਓ। ਇਨਕਲਾਬ।
ਇਹਦਾ ਮੋਰਚੇ 'ਤੇ ਬੈਠ ਗਈਆਂ ਬਈ।
5-5 ਹਜ਼ਾਰ ਦਾ ਸੂਟ ਥੋੜੋ ਮਾਰਨਾ ਸੀ।
ਨਾ, ਇੰਨਾ ਮਹਿੰਗਾ ਵੀ ਨਹੀਂ।
ਪਿਆਰ ਤਾਂ ਗਿਆ, ਪਿਆਰ ਤਾਂ
ਮੈਨੂੰ ਦੇਖ ਲਓ ਮਹਾਰਾਜ, 5-5 ਹਜ਼ਾਰ, ਮਾਮੀ ਨੇ ਵੀ ਮੂੰਹ 'ਚ ਗੱਲ ਪਾਤੀ ਉਹਨਾਂ ਦੇ 5-5 ਹਜ਼ਾਰ।
ਮਾਮੀ, ਇਹ ਤਾਂ ਬਹੁਤ ਮਹਿੰਗਾ ਹੈ।
ਇਹਦਾ 10,000 ਵਾਲਾ ਹੈ।
ਏ ਮਾਮੀ, ਅਸੀਂ ਤਾਂ ਬਸ 15 ਕੁ 16 ਲੈਣਾ ਹੈ।
ਹਾਂ, ਆ ਡਨ ਹੋ ਗਿਆ।
ਮਾਮੀ, ਤੁਸੀਂ ਵੀ ਛਕ ਲਓ ਪ੍ਰਸ਼ਾਦਾ।
ਜ਼ਿਆਦਾ ਮਹਿੰਗਾ ਨਹੀਂ
ਤੁਹਾਡੇ ਦੋਨਾਂ ਦੇ ਜਿਹੜੇ ਲੈ ਲਏ ਪਹਿਲਾਂ, ਇੱਕ ਇੱਕ ਲੈ ਲਿਆ, ਇੱਕ ਇੱਕ ਤੁਹਾਨੂੰ ਹੋਰ ਲਾਉਣਾ ਬਸ।
ਉਹ ਗੱਲ
ਵੱਧ ਨਹੀਂ ਬਹੁਤਾ ਚੱਕਣ ਵਾਲੇ ਦਾ ਇਹਨੂੰ ਮੈਂ ਤੁਹਾਨੂੰ ਦੱਸਾਂ ਮੈਂ।
ਉਹ ਗੱਲ ਸੁਣੋ, ਗੱਲ ਸੁਣੋ, ਮੇਰੇ ਇੱਕ ਗੱਲ ਹੋਰ ਦਿਮਾਗ 'ਚ ਆਈ ਆ।
ਆ ਗਈ।
ਯਾਰ, ਇੱਕ ਬੰਦੇ ਨੂੰ ਆਪਾਂ ਹੋਰ ਭੁੱਲ ਗਏ।
ਕੌਣ?
ਆ ਦੀਦੀ ਨੂੰ।
ਉਹ ਇਹਨੂੰ ਵੀ ਤਾਂ, ਹਾਂ, ਇਹਨੂੰ ਅੱਜ ਲੈ ਜਾਓ ਨਾਲੇ। ਲੈ ਜਾਓ ਨਾਲ ਅੱਜ।
ਇਹਨੇ ਵੀ ਲੈਣਾ ਹੈ।
ਚੱਲੇ ਦੀਦੀ, ਦੱਸ ਵੀ ਨਾਲੇ।
ਹਾਂ, ਜੇ ਇਹਨੂੰ ਟਾਈਮ ਪੁੱਛ ਲਓ, ਇਹਦੇ ਕੋਲ ਹੈਗਾ, ਲੈ ਜਾਓ ਇਹਨੂੰ। ਜੇ ਤੁਸੀਂ ਲਿਆ ਕੇ ਦੇਣਾ ਇਹਨੂੰ, ਇਹਦੋਂ ਪੁੱਛ ਲਓ, ਇਹਦੀ ਪਸੰਦ ਪੁੱਛ ਲਓ।
ਮੈਂ ਰੋਪੜ ਨੂੰ ਜਾਣਾ, ਮੈਨੂੰ ਕੁੜੀ ਨੇ ਆਉਣਾ।
ਅੱਛਾ, ਕਦ ਕੇ ਜਾਣਾ ਤੇ?
ਮੈਨੂੰ ਵੀ ਜਾਣਾ ਪੈਣਾ ਰੋਪੜ, ਥੋੜਾ ਜਿਹਾ ਕੰਮ ਆਉਣਾ।
ਕਿੰਨੇ ਕੁ ਟਾਈਮ ਤੇ ਆਉਣਾ ਉਹਨੇ?
ਉਹਨੂੰ ਤਾਂ ਚਾਹੇ ਹੁਣ ਸੱਦ ਲਾ।
ਬਸ ਠੀਕ ਆ, ਤੁਸੀਂ ਆਪਣਾ ਟਾਈਮ ਟੇਬਲ ਮਿਲਾਓ।
ਐਂ ਕਰੋ, ਟਾਈਮ ਕਿੰਨਾ ਹੋਇਆ?
ਟਾਈਮ ਕਿੰਨਾ ਹੋਇਆ?
ਹਾਂ।
ਉਹਨੇ ਪਤਾ ਉਹਨੂੰ ਹੈਗਾ ਵਿਆਹ।
ਅੱਛਾ, ਠੀਕ ਹੈ।
ਉਹ ਕਹਿੰਦੀ ਉਹਦੀ ਸੱਸ ਦਾ ਟਾਈਮ ਨਹੀਂ ਹੈਗਾ, ਉਹਨੇ ਜਾਣਾ ਉਹਨੇ ਕਿਤੇ।
ਵੀ ਸਮਾਨ ਸਮੂਨ ਲੈਣਾ।
ਉਹਨੇ ਥੋੜਾ ਜਿਹਾ ਸਮਾਨ ਲੈਣਾ ਆਉਣਾ।
ਬਸ ਠੀਕ ਆ ਫਿਰ, ਜਦ ਤੱਕ ਜਾਣਾ ਬਾ ਉੱਥੇ ਟਾਈ ਅਪ ਕਰ ਦਿਓ। ਜਦੇ ਭਾਬੀ ਨੂੰ ਸੱਦ ਲਿਓ, ਜਦ ਤੂੰ ਵਿਹਲੀ ਹੋ ਗਈ, ਤੂੰ ਵਿੱਕੀ ਨੂੰ ਫੋਨ ਕਰਦੀਂ, ਠੀਕ ਹੈ ਨਾ, ਵੀ ਵਿੱਕੀ ਤੁਸੀਂ ਕਿੱਥੇ ਆ, ਵੀ ਮੈਂ ਵਿਹਲੀ ਹੋ ਗਈ, ਮੈਂ ਇਹਨਾਂ 'ਚ ਰਲ ਜੀਂ ਜਾ ਕੇ, ਠੀਕ ਹੈ ਨਾ।
ਚਲੋ ਠੀਕ ਆ ਜੀ, ਹੁਣ ਇਹਨਾਂ ਨੂੰ ਪਹਿਲਾਂ ਪਲਾਨ ਕਰ ਲੈਣ ਦਿਓ ਕਿਆ ਬਣਦਾ ਪ੍ਰੋਗਰਾਮ। ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਐਕਣਾ ਜਿਹੜੀ ਗਰਮ ਗਰਮ ਚੁੱਲ੍ਹੇ ਪਰ ਐਕਣਾ ਬਹਿ ਕੇ ਰੋਟੀ ਖਾਣ ਦਾ ਸਵਾਦ ਆ ਜੀ।
ਚੁੱਲ੍ਹੇ ਪਰ ਰੋਟੀ ਬਣਾਉਣੀ।
ਇਹ ਸਾਰਿਆਂ ਦੀ ਕਿਸਮਤ 'ਚ ਹੋਵੇ, ਸਾਰਿਆਂ ਦੀ ਕਿਸਮਤ 'ਚ ਹੋਵੇ ਇਹ।
ਨਾਲੇ ਗੈਸ ਵਾਲਾ ਕੰਮ ਜਿਹੜਾ ਮੇਰੇ ਗੱਲ ਹੋਇਆ ਤਾਂ ਹੁੰਦਾ ਨਹੀਂ, ਉਹ ਤੇ ਵੀ ਬਚਾਅ ਰਹਿੰਦਾ।
ਹਾਂ, ਠੀਕ ਆ ਜੀ, okay, bye bye. Okay, bye bye ਜੀ, ਬਾਏ ਬਾਏ।
ਬਾਏ ਬਾਏ ਜੀ, ਬਾਏ ਬਾਏ।
ਨੀਲੀਆਂ ਹੋ ਗਈਆਂ।